Sukhbir Singh Badal DGP Gaurav Yadav ਨੂੰ ਮਿਲਣ ਤੋਂ ਬਾਅਦ ਬਾਹਰ ਆਏ ਔਰ ਆਉਣ ਸਾਰ ਉਹਨਾਂ ਨੇ ਜੋ ਬਿਆਨ ਦਿੱਤੇ ਨੇ, ਉਹਨਾਂ ਦੇ ਕੀ ਮਾਇਨੇ ਹੈ, ਅੱਜ ਉਹ ਸਮਝਣ ਦੀ ਕੋਸ਼ਿਸ਼ ਕਰਦੇ ਆ। ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਸੁਰਿੰਦਰ ਡੱਲਾ ਜੀ। ਡੱਲਾ ਜੀ, one india punjabi ਤੇ ਸਵਾਗਤ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ ਸਾਹਿਬ ਜੀ।
ਡੱਲਾ ਸਾਹਿਬ, ਸੁਖਬੀਰ ਬਾਦਲ ਨੇ ਖਦਸ਼ਾ ਜਤਾਇਆ ਹੈ ਕਿ ਉਹਨਾਂ ਦੀ ਗ੍ਰਿਫਤਾਰੀ ਵੀ ਹੋ ਸਕਦੀ ਹੈ। ਇੱਥੋਂ ਹੀ ਸ਼ੁਰੂ ਕਰੀਏ, ਕੀ ਲੱਗਦਾ ਹੈ ਭਵਿੱਖ ਦਾ, ਵਰਤਮਾਨ ਦਾ ਤੇ ਅਤੀਤ ਦਾ, ਥੋੜਾ ਆਪਣਾ ਵਿਸ਼ਲੇਸ਼ਣ ਸਾਂਝਾ ਕਰਿਓ।
ਦੇਖੋ, ਪੰਜਾਬ ਦੀ ਪੋਲਿਟਿਕਸ ਨਾ ਬਹੁਤ ਜ਼ਿਆਦਾ ਘੁੰਮਣ ਘੇਰੀਆਂ ਕੱਟ ਰਹੀ ਹੈ। 2 ਫਰਵਰੀ ਨੂੰ ਆਏ ਨੇ ਬਿਕਰਮ ਸਿੰਘ ਮਜੀਠੀਆ ਜੇਲ੍ਹ ਤੋਂ ਬਾਹਰ। ਕੋਰ ਕਮੇਟੀ ਦੀ ਮੀਟਿੰਗ ਬੁਲਾਈ ਜਾਂਦੀ ਹੈ ਸੁਖਬੀਰ ਸਿੰਘ ਬਾਦਲ ਵੱਲੋਂ। 5 ਫਰਵਰੀ ਨੂੰ ਕੋਰ ਕਮੇਟੀ ਬੈਠਦੀ ਹੈ ਤੇ ਜਦੋਂ ਕੋਰ ਕਮੇਟੀ ਦੀ ਮੀਟਿੰਗ ਚੱਲ ਰਹੀ ਹੁੰਦੀ ਹੈ, ਉਦੋਂ ਇਹ ਗੱਲ ਆਉਂਦੀ ਹੈ, 328 ਪਵਿੱਤਰ ਸਰੂਪਾਂ ਦੀ ਜਾਣਕਾਰੀ ਦੇ ਸੰਬੰਧ 'ਚ ਚਰਚਾ ਸ਼ੁਰੂ ਹੋ ਜਾਂਦੀ ਹੈ ਤੇ ਇਸੇ ਦਰਮਿਆਨ ਹੀ ਇਹ ਗੱਲ ਉੱਭਰਦੀ ਹੈ ਕਿ ਬਿਕਰਮ ਸਿੰਘ ਮਜੀਠੀਆ ਤੇ ਝੂਠਾ ਪਰਚਾ ਦਿੱਤਾ ਗਿਆ ਸੀ। ਫਿਰ ਸਤਿੰਦਰ ਸਿੰਘ ਕੋਹਲੀ ਜਿਹੜਾ ਆਡਿਟ ਕਰਨ ਵਾਲਾ ਸੀ, ਸਾਬਕਾ ਸੀਏ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਜਿਹਦੇ ਬਾਰੇ ਕਿਹਾ ਜਾਂਦਾ ਹੈ ਕਿ ਉਹ ਸੁਖਬੀਰ ਬਾਦਲ ਉਹਨਾਂ ਦੇ ਵੀ ਨੇੜੇ ਹੈ, ਫਿਰ ਉਹਦੀ ਗ੍ਰਿਫਤਾਰੀ ਦੀ ਗੱਲ ਆਉਂਦੀ ਹੈ ਤੇ ਫਿਰ ਗੱਲ ਇਹ ਆਉਂਦੀ ਹੈ ਕਿ ਸਿੱਟ ਕਈ ਜਿਹੜੇ ਸਾਬਕਾ ਅਕਾਊਂਟੈਂਟ ਜਾਂ ਇਨਕਮ ਟੈਕਸ ਨਾਲ ਸੰਬੰਧਿਤ ਲੋਕ ਨੇ, ਜਿਹੜੇ ਸੁਖਬੀਰ ਬਾਦਲ ਦੇ ਕਾਰੋਬਾਰ ਜਾਂ ਉਹਨਾਂ ਦੀਆਂ ਨਿੱਜੀ ਰਿਟਰਨਾਂ ਵਗੈਰਾ ਨਾਲ ਜੁੜੇ ਨੇ, ਉਹਨਾਂ ਤੋਂ ਪੁਲਿਸ ਜਾਣਕਾਰੀਆਂ ਲੈ ਰਹੀ ਹੈ, ਪੁੱਛਗਿੱਛ ਕਰ ਰਹੀ ਹੈ। ਤੇ ਇਹ ਗੱਲ ਬਣੀ ਉੱਥੇ ਵੀ ਚਲੋ DGP ਕੋਲੇ ਚੱਲੀਏ, ਕਿਤੇ ਸਰਕਾਰ ਝੂਠਾ ਪਰਚਾ ਨਾ ਦਰਜ ਕਰ ਦੇ, ਕਿਉਂਕਿ ਬਿਕਰਮ ਸਿੰਘ ਮਜੀਠੀਏ ਦੀ ਜਿਹੜੀ ਰਿਹਾਈ ਹੈ, ਇਹ ਖਬਰਾਂ ਆਈਆਂ ਨੇ ਕਿ ਬਿਕਰਮ ਸਿੰਘ ਮਜੀਠੀਏ ਦੀ ਰਿਹਾਈ ਤੋਂ ਅਕਾਲੀ ਦਲ ਨੂੰ ਲੱਗਦਾ ਹੈ ਕਿ ਸਰਕਾਰ ਪਿੱਛੇ ਪਈ ਹੈ, ਥੋੜੀ ਜਿਹੀ ਬੈਕਫੁੱਟ ਤੇ ਆਈ ਹੈ। ਹੁਣ ਅਕਾਲੀ ਦਲ ਦੇ ਜਿਹੜੇ ਸੁਖਬੀਰ ਬਾਦਲ ਦੇ ਸਲਾਹਕਾਰ ਨੇ, ਉਹਨਾਂ ਨੇ ਸੁਖਬੀਰ ਬਾਦਲ ਨੂੰ ਇਹ ਦੱਸਿਆ ਵੀ ਦੇਖੋ ਜੀ, ਬਿਕਰਮ ਸਿੰਘ ਮਜੀਠੀਏ ਦੀ ਰਿਹਾਈ ਨਾਲ aam admi party ਐਕਸਪੋਜ਼ ਹੋ ਗਈ, ਬੈਕਫੁੱਟ ਤੇ ਚਲੀ ਗਈ ਤੇ ਬਿਕਰਮ ਮਜੀਠੀਆ ਤਕੜਾ ਲੀਡਰ ਬਣ ਕੇ ਉੱਭਰਿਆ ਜੇਲ੍ਹ ਚੋਂ। ਹਾਲਾਂਕਿ ਇਹ ਗੱਲਾਂ ਹੈਗੀਆਂ ਨੇ ਕਿ ਸੁਖਬੀਰ ਬਾਦਲ ਪ੍ਰਧਾਨ ਅਕਾਲੀ ਦਲ ਦਾ ਜੇਲ੍ਹ ਦੇ ਗੇਟ ਤੋਂ ਰਿਸੀਵ ਕਰਕੇ ਕਿਉਂ ਨਹੀਂ ਲਿਆਇਆ ਬਿਕਰਮ ਮਜੀਠੀਆ ਨੂੰ। ਇਹ ਗੱਲਾਂ ਹੈਗੀਆਂ ਨੇ ਲੋਕਾਂ ਦੇ ਵਿੱਚ, ਕਿਉਂਕਿ ਆਮ ਲੋਕ ਅਸੀਂ ਇਹੀ ਦੇਖਦੇ ਹਾਂ ਨਾ, ਜਦੋਂ ਤੁਹਾਡਾ ਸਭ ਤੋਂ ਨੇੜੇ ਦਾ ਕੋਈ ਪਰਿਵਾਰਕ ਮੈਂਬਰ ਰਿਹਾ ਹੋਣਾ ਹੋਵੇ ਤੇ ਤੁਸੀਂ ਜੇਲ੍ਹ ਦੇ ਗੇਟ ਤੇ ਨਾ ਖੜੇ ਹੋਵੋ, ਫਿਰ ਲੋਕ ਸਵਾਲ ਤਾਂ ਪੁੱਛਦੇ ਨੇ ਵੀ ਭਾਈ ਕੋਈ ਬਿਮਾਰ ਠਮਾਰ ਤਾਂ ਨਹੀਂ ਸੀ, ਸੁੱਖ ਸਾਂਦ ਹੈ, ਉਹ ਨਹੀਂ ਆਇਆ। ਸੋ ਆਮ ਲੋਕਾਂ ਨੇ ਪਿੰਡਾਂ 'ਚ ਗੱਲ ਤੋਰ ਲਈ ਵੀ ਸੁਖਬੀਰ ਕਿਉਂ ਨਹੀਂ ਗਿਆ, ਤੇ ਜਿਹੜੇ ਵਿਰੋਧੀ ਨੇ ਉਹਨਾਂ ਨੇ ਇਹ ਗੱਲ ਵੱਡੀ ਬਣਾਤੀ ਵੀ ਦੇਖੋ ਜੀ ਸੁਖਬੀਰ ਨਹੀਂ ਗਿਆ। ਔਰ ਵੱਖ-ਵੱਖ ਪੱਤਰਕਾਰ, ਵੱਖ-ਵੱਖ ਜਿਹੜੇ ਬੁੱਧੀਜੀਵੀ ਹੈ, ਉਹ ਵੀ ਇਹ ਚਰਚਾ ਕਰ ਰਹੇ ਨੇ ਵੀ ਸੁਖਬੀਰ ਕਿਉਂ ਨਹੀਂ ਗਿਆ, ਉਹਨੂੰ ਜਾਣਾ ਚਾਹੀਦਾ ਸੀ। ਭਾਵੇਂ 2 ਫਰਵਰੀ ਦੀ ਰਾਤ ਨੂੰ ਸੁਖਬੀਰ ਬਾਦਲ ਘਰ ਪਹੁੰਚ ਗਿਆ ਸਮੇਤ ਪਰਿਵਾਰ, ਕਿਉਂਕਿ ਉਹ ਜਾਣਾ ਪੈਣਾ ਸੀ, ਰਿਸ਼ਤਾ ਹੀ ਐਡਾ ਨੇੜੇ ਹੈ। ਸੋ ਗੱਲ ਐ ਚੱਲੀ ਤੇ ਹੁਣ ਖਦਸ਼ੇ ਬਣਨ ਲੱਗ ਗਏ ਸੁਖਬੀਰ ਬਾਦਲ ਨੂੰ। ਉਹਨਾਂ ਦੇ ਹੋਰ ਲੀਡਰਾਂ ਨੇ ਵੀ ਕਿਹਾ ਕਿ ਸੁਖਬੀਰ ਜੀ, ਤੁਹਾਡੇ ਤੇ ਵੀ ਕਿਤੇ FIR ਨਾ ਦਰਜ ਕਰ ਦੇਣ ਹੁਣ, ਕਿਉਂਕਿ ਸਿੱਟ ਬਾਰੇ ਜਿਹੜਾ ਪਤਾ ਲੱਗਿਆ ਨਾ, ਸਿੱਟ ਨੇ ਸਤਿੰਦਰ ਕੋਹਲੀ ਤੋਂ ਬਹੁਤ ਜਾਣਕਾਰੀਆਂ ਹਾਸਲ ਕੀਤੀਆਂ ਔਰ ਸੁਖਬੀਰ ਬਾਦਲ ਨੇ ਅੱਜ ਆਪ ਹੀ ਕਹਿ ਦਿੱਤਾ, ਸ਼੍ਰੋਮਣੀ ਅਕਾਲੀ ਦਲ ਦੇ ਵਰਕੇ ਤੇ ਲਿਖ ਕੇ ਦੱਸਤਾ ਕਿ ਸਿੱਟ ਹੈ ਜਿਹੜੀ ਉਹ ਸਾਡੇ ਨਾਲ ਸੰਬੰਧਿਤ ਜਿਹੜੇ ਅਕਾਊਂਟੈਂਟਸ ਨੇ ਜਾਂ ਜਿਹੜੇ ਉਹਨਾਂ ਦੇ ਰਿਸ਼ਤੇਦਾਰ ਨੇ, ਉਹਨਾਂ ਤੋਂ ਪੁੱਛ ਗਿੱਛ ਜਾਂ ਉਹਨਾਂ ਨੂੰ ਤੰਗ ਕਰ ਰਹੀ ਹੈ ਤੇ ਮੇਰੇ ਤੇ ਝੂਠਾ ਪਰਚਾ ਪਾ ਸਕਦੀ ਹੈ ਅਕਾਲੀ ਆਮ ਆਪ ਦੀ ਸਰਕਾਰ ਜਾਂ ਸਿੱਟ। ਤੇ ਇਸ ਕਰਕੇ ਉਹਨਾਂ ਨੇ ਪ੍ਰੋਗਰਾਮ ਬਣਾਇਆ ਕੋਰ ਕਮੇਟੀ 'ਚ ਹੀ ਔਰ ਪੱਤਰਕਾਰਾਂ ਨੂੰ ਕਿਹਾ ਵੀ ਅਸੀਂ ਲੰਚ ਕਰਨ ਚੱਲੇ ਹਾਂ। ਸੁਖਬੀਰ ਬਾਦਲ ਗਏ, ਮਗਰੇ ਮਗਰੇ ਕੋਰ ਕਮੇਟੀ ਦੇ ਮੈਂਬਰ ਦਰਜਨਾਂ ਜਿਹੜੇ ਹੈ ਉਹ ਨਿਕਲ ਗਏ ਤੇ ਸਿੱਧੇ DGP ਦੇ ਦਫ਼ਤਰ 'ਚ ਚਲੇ ਗਏ। ਔਰ ਤੁਸੀਂ ਦੇਖਿਆ ਹੋਣਾ ਤਸਵੀਰਾਂ, ਦੇਖੋ ਅਕਾਲੀ ਦਲ ਨੇ ਵੀਡੀਓ ਜਾਰੀ ਕੀਤੀ ਕਿ ਇੱਕ ਪਾਸੇ ਸੁਖਬੀਰ ਬਾਦਲ ਬੈਠਾ ਹੈ, ਬਾਕੀ ਲੀਡਰਸ਼ਿਪ ਬੈਠੀ, ਇੱਕ ਪਾਸੇ ਪੰਜਾਬ ਦੇ DGP ਬੈਠੇ ਨੇ। ਔਰ ਇੱਥੋਂ ਤੱਕ ਕਹਿ ਦਿੱਤਾ ਅਕਾਲੀ ਦਲ ਦੀ ਲੀਡਰਸ਼ਿਪ ਨੇ ਕਿ ਸਾਡੇ ਤੇ ਪਰਚਾ ਦਰਜ ਕਰੋ, ਅਸੀਂ ਤਾਂ ਜਾਵਾਂਗੇ, ਨਹੀਂ ਤਾਂ ਸਮਝ ਲਓ ਇਹ ਪੱਕਾ ਧਰਨਾ ਹੈ। ਉਹਨਾਂ ਨੇ ਲਿਖਤਾ ਵੀ ਲਗਾਇਆ ਪੱਕਾ ਧਰਨਾ, ਸੁਖਬੀਰ ਬਾਦਲ ਦੇ ਵਰਕੇ ਤੇ ਲਿਖਿਆ ਹੋਈ ਹੈ ਗੱਲ, ਮੈਂ ਪੜ੍ਹੀ ਹੈ। ਇਹਦਾ ਮਤਲਬ ਹੈ bhagwant mann ਮਹਾਰਾਸ਼ਟਰ ਹੈ। ਪਤਾ ਇਹ ਲੱਗਿਆ ਕਿ ਮੁੱਖ ਮੰਤਰੀ ਦੇ ਨਾਲ ਵੀ ਪੰਜਾਬ ਦੀ ਪੁਲਿਸ ਦੇ ਵੱਡੇ ਅਧਿਕਾਰੀ ਉਹਨਾਂ ਨੇ ਰਾਬਤਾ ਸਥਾਪਿਤ ਕਰਨ ਦੀ ਕੋਸ਼ਿਸ਼ ਕੀਤੀ ਸੀ। ਉਹਨੂੰ ਹੋਇਆ ਜਾਂ ਨਹੀਂ ਹੋਇਆ, DGP ਦੀ ਗੱਲ ਹੋਈ ਮੁੱਖ ਮੰਤਰੀ ਨੇ ਜਾਂ ਨਹੀਂ ਹੋਈ, ਪਰ DGP ਸਮਝਾ ਬੁਝਾ ਕੇ ਤੋਰ ਤੇ, ਕਿਉਂਕਿ ਇਹ ਤਾਂ ਕਹਿੰਦੇ ਸੀ ਵੀ ਅਸੀਂ ਜਾਣਾ ਨਹੀਂ, ਸਾਡੇ ਤੇ ਪਰਚਾ ਕਰੋ ਤੇ ਅਸੀਂ ਜਾਣਾ, ਤੇ ਪਰਚੇ ਐ ਹੁੰਦੇ ਵੀ ਨਹੀਂ। ਦੇਖੋ, ਅਗਰ ਮੰਨ ਲਓ ਸੁਖਬੀਰ ਬਾਦਲ ਜਦੋਂ ਡਿਪਟੀ ਮੁੱਖ ਮੰਤਰੀ ਸੀ ਤੇ ਮੁਲਾਜ਼ਮ ਜਥੇਬੰਦੀਆਂ ਸੁਖਬੀਰ ਕੋਲੇ ਜਾਂਦੀਆਂ ਸੀ, ਤੇ ਸੁਖਬੀਰ ਬਾਦਲ ਮੁਲਾਜ਼ਮ ਜਥੇਬੰਦੀਆਂ ਨਾਲ ਆਪਣੇ ਦਫ਼ਤਰ 'ਚ ਬੈਠੇ ਬੈਠੇ ਸਮਝੌਤਾ ਕਰਾ ਕੇ ਤਨਖਾਹ ਵਧੀ ਹੋਈ ਉਹਨਾਂ ਦੇ ਖਾਤੇ 'ਚ ਪਾ ਦਿੰਦਾ ਸੀ। ਤੇ ਸੁਖਬੀਰ ਇਹ ਕਿਵੇਂ ਐਕਸਪੈਕਟ ਕਰ ਸਕਦਾ ਹੈ ਕਿ ਅਸੀਂ DGP ਕੋਲੇ ਗਏ ਆ ਜੀ, ਵੀ DGP ਸਾਨੂੰ ਸਾਡੇ ਤੇ ਝੂਠੇ ਪਰਚੇ ਦਾ ਸ਼ੱਕ ਹੈ ਤੇ ਤੁਸੀਂ ਸਾਡੇ ਤੇ ਹੁਣੀ ਪਰਚਾ ਦਰਜ ਕਰੋ? ਵੀ ਜੇ ਪਹਿਲੀ ਗੱਲ ਇਹ ਪੁਲਿਸ ਨੇ ਝੂਠਾ ਪਰਚਾ ਦਰਜ ਕਰਨਾ ਹੈ ਤੇ ਪੁਲਿਸ ਨੇ ਪੁੱਛ ਕੇ ਥੋੜੀ ਕਰਨਾ। ਅੱਗੇ ਵੀ ਪੁਲਿਸ ਨੇ ਕਿੰਨੇ ਝੂਠੇ ਪਰਚੇ ਦਰਜ ਕੀਤੇ ਹੀ ਹੈ। ਇਹ ਤਾਂ ਹੈ ਨਹੀਂ ਵੀ ਪੰਜਾਬ ਦੀ ਪੁਲਿਸ ਝੂਠੇ ਪਰਚੇ ਦਰਜ ਹੀ ਨਹੀਂ ਕਰਦੀ। ਪੁਲਿਸ ਅਕਾਲੀਆਂ ਵੇਲੇ ਵੀ ਝੂਠੇ ਪਰਚੇ ਦਰਜ ਕਰਦੀ ਰਹੀ ਹੈ, ਕੈਪਟਨ ਅਮਰਿੰਦਰ ਵੇਲੇ ਵੀ ਝੂਠੇ ਪਰਚੇ ਦਰਜ ਕਰਦੀ ਰਹੀ ਹੈ। ਤੇ ਇਸ ਕਰਕੇ ਪੁਲਿਸ ਸੱਚੇ ਪਰਚੇ ਵੀ ਦਰਜ ਕਰਦੀ ਹੈ, ਝੂਠੇ ਵੀ ਦਰਜ ਕਰਦੀ ਹੈ। ਸੋ ਪੁਲਿਸ ਦੁੱਧ ਦੀ ਧੋਤੀ ਹੈ ਨਹੀਂ, ਕਿਉਂਕਿ ਪੁਲਿਸ ਦਾ ਕੰਟਰੋਲ ਸਰਕਾਰਾਂ ਕੋਲੇ ਹੈ ਔਰ ਸਰਕਾਰਾਂ ਲੀਡਰ ਬਣਾਉਂਦੇ ਨੇ, ਤੇ ਜਦੋਂ ਸਰਕਾਰਾਂ ਪੋਲੀਟੀਕਲ ਬੰਦਿਆਂ ਦੀਆਂ ਨੇ ਤੇ ਫਿਰ ਪੁਲਿਸ ਤੋਂ ਨਿਰਪੱਖਤਾ ਦੀ ਉਮੀਦ ਵੀ ਨਹੀਂ ਕੀਤੀ ਜਾ ਸਕਦੀ।
ਤੇ ਕਈ ਵਾਰੀ ਪੁਲਿਸ ਦੇ ਆਪਣੇ ਅਫਸਰ ਵੀ, ਉਹਨਾਂ ਦਾ ਹਰ ਪੁਲਿਸ ਅਫਸਰ ਦਾ ਅਕਸ ਵੀ ਐਡਾ ਚੰਗਾ ਨਹੀਂ ਹੁੰਦਾ ਕਿ ਉਹ ਬੜਾ ਇਮਾਨਦਾਰ ਹੈ ਤੇ ਉਹਨੇ ਹਮੇਸ਼ਾ ਸੱਚ ਦੀ ਗੱਲ ਕਰਨੀ ਹੈ।
ਜੀ। ਹੂੰ।
ਪੁਲਿਸ ਵਾਲੇ ਵੀ ਲਾਹਾ ਲੈ ਲੈਂਦੇ ਨੇ। ਅਸੀਂ ਪੁਰਾਣੇ ਸਮਿਆਂ 'ਚ ਦੇਖਿਆ ਹੀ ਹੈ, CBI ਦੀਆਂ ਅਦਾਲਤਾਂ ਨੇ ਕਿੰਨੇ ਪੰਜਾਬ ਦੇ ਪੁਲਿਸ ਅਫਸਰਾਂ ਨੂੰ ਜੇਲ੍ਹਾਂ 'ਚ ਭੇਜਿਆ ਹੈ ਜਿਹੜੇ ਕਤਲੋ ਗੈਰਤ, ਗੈਰ ਕਾਨੂੰਨੀ ਐਨਕਾਊਂਟਰਾਂ 'ਚ ਜੁੜੇ ਰਹੇ ਨੇ। ਪਰ ਮਸਲਾ ਇਹ ਹੈ ਵੀ ਸੁਖਬੀਰ ਬਾਦਲ ਨੂੰ ਉਹਨਾਂ ਨੇ ਸਮਝਾ ਬੁਝਾ ਕੇ ਭੇਜਤਾ ਵੀ ਤੁਸੀਂ ਜਾਓ, ਇਹੋ ਜਿਹਾ ਕੁਝ ਨਹੀਂ ਹੋ ਰਿਹਾ। ਪਰ ਇਹ ਸਵਾਲ ਖੜਾ ਹੈ। ਦੇਖੋ, ਹੁਣ ਦੋ ਗੱਲਾਂ ਨੇ, ਮੈਂ ਬੜੀਆਂ ਦਿਲਚਸਪ ਗੱਲਾਂ ਸਾਹਿਬ ਜੀ ਕਰਨ ਵਾਲੀਆਂ ਨੇ, ਇਹਦੇ ਤੇ ਹਾਸਾ ਵੀ ਆਊਗਾ।
ਹੂੰ। ਜੀ।
ਹੁਣ ਇੱਕ ਪਾਸੇ ਸੁਖਬੀਰ ਬਾਦਲ ਕਹਿੰਦੇ ਵੀ ਸਾਡੇ ਤੇ ਝੂਠੇ ਪਰਚੇ ਦਾ ਸਾਨੂੰ ਖਤਰਾ ਹੈ, ਖਦਸ਼ਾ ਹੈ, ਸਾਡੇ ਤੇ ਹੁਣੀ ਪਰਚਾ ਦੇ ਦਿਓ। ਅੱਛਾ, ਬਿਕਰਮ ਮਜੀਠੀਆ ਵੀ ਜੇਲ੍ਹ ਜਾਣ ਤੋਂ ਪਹਿਲਾਂ ਬਿਕਰਮ ਮਜੀਠੀਆ ਵੀ ਇਹੀ ਕਹਿੰਦੇ ਸੀ ਵੀ ਦੇ ਮੇਰੇ ਤੇ ਪਰਚਾ, ਵੀ ਮੇਰੇ ਤੇ ਹਿੰਮਤ ਹੈ ਤਾਂ ਪਰਚਾ ਦਿਓ।
ਹੂੰ।
ਤੇ ਜਦੋਂ ਉਹਨਾਂ ਨੇ ਪਰਚਾ ਦੇਤਾ, ਫਿਰ ਬਿਕਰਮ ਮਜੀਠੀਆ ਨੇ ਵੀ ਕਿਹਾ, ਕਹਿੰਦਾ ਸਾਡੇ ਤੇ ਝੂਠਾ ਪਰਚਾ ਦੇਤਾ।
ਜੀ।
ਪਰ ਪਰਚਾ ਝੂਠਾ ਸੱਚਾ ਇਹ ਤਾਂ ਅਦਾਲਤਾਂ ਨੇ ਤੈਅ ਕਰਨਾ ਹੈ। ਪਰ ਬਿਕਰਮ ਮਜੀਠੀਆ ਦੇ 6 ਮਹੀਨੇ ਤੋਂ ਵੱਧ ਸਮਾਂ ਜੇਲ੍ਹ 'ਚ ਲੱਗ ਗਏ।
ਹੂੰ।
ਪਰ ਅਕਾਲੀ ਸਿਆਸਤ ਕਿੰਨੀ ਪਿੱਛੇ ਪੈ ਗਈ। ਹੁਣ ਸੁਖਬੀਰ ਸਿੰਘ ਬਾਦਲ ਉਸੇ ਰਣਨੀਤੀ ਤੇ ਆ ਗਏ ਵੀ ਇਹਨਾਂ ਨੇ ਸਾਡੇ ਤੇ ਪਰਚਾ ਦੇਣਾ ਹੈ ਜੀ, ਤੇ DGP ਕੋਲੇ ਚਲੇ ਗਏ ਵੀ ਦਿਓ ਪਰਚਾ। ਜਿਵੇਂ ਸੁਖਪਾਲ ਖਹਿਰਾ, ਉਹਨੂੰ ਪਰਚੇ ਦਾ ਡਰ ਸੀ ਤੇ ਸੁਖਪਾਲ ਖਹਿਰਾ ਅਦਾਲਤ ਚਲਿਆ ਗਿਆ ਤੇ ਪੁਲਿਸ ਨੇ ਜਾ ਕੇ ਕਹਿਤਾ ਉੱਥੇ ਵੀ ਅਸੀਂ ਤਾਂ ਹਜੇ ਕੋਈ ਪਰਚਾ ਦਿੱਤਾ ਨਹੀਂ ਜੀ, ਤੇ ਨਾ ਹੀ ਅਸੀਂ ਇਸ ਸੰਬੰਧ 'ਚ ਕੋਈ ਜਾਂਚ ਕਰ ਰਹੇ ਹਾਂ।
ਹੂੰ।
ਹੁਣ ਹੋਣਾ ਕੀ ਹੈ? ਦੇਖੋ, ਇਨਵੈਸਟੀਗੇਸ਼ਨ ਤਾਂ ਪੁਲਿਸ ਕਰ ਰਹੀ ਹੋਣੀ ਹੈ ਸਤਿੰਦਰ ਕੋਹਲੀ ਤੋਂ ਸੁਖਬੀਰ ਬਾਰੇ, ਕਿਉਂਕਿ ਡਿਪਟੀ ਮੁੱਖ ਮੰਤਰੀ ਰਿਹਾ ਸੁਖਬੀਰ ਬਾਦਲ। ਸੁਖਬੀਰ ਬਾਦਲ ਦੇ ਕਾਰਜਕਾਲ ਦੇ ਸੰਬੰਧ 'ਚ ਵਿਜੀਲੈਂਸ ਵੀ ਜਾਂਚ ਕਰਦੀ ਹੋ ਸਕਦੀ ਹੈ ਔਰ ਸਿੱਟ ਵੀ ਜਾਂਚ ਕਰਦੀ ਹੋ ਸਕਦੀ ਹੈ। ਔਰ ਜੇ ਸਿੱਟ ਕੋਲੇ ਕੋਈ ਇਸ ਤਰ੍ਹਾਂ ਦਾ ਐਵੀਡੈਂਸ ਆਉਂਦਾ ਹੈ ਜਿਹਦੇ ਨਾਲ ਉਹ ਕੇਸ ਦਰਜ ਕਰ ਸਕਦੇ ਨੇ, ਤੇ ਕੇਸ ਦਰਜ ਕਰ ਦੇਣਗੇ। ਮੋਦੀ ਸਾਹਿਬ ਦੀ ਸਰਕਾਰ ਨੇ ਜਾਂ ਦਿੱਲੀ 'ਚ ਕੇਜਰੀਵਾਲ ਤੇ ਵੀ ਤਾਂ ਕੇਸ ਦਰਜ ਹੋਏ ਨੇ ਨਾ। ਗ੍ਰਹਿ ਮੰਤਰੀ ਜਿਹੜੇ ਦਿੱਲੀ ਦੇ ਨੇ ਉਹ ਕੇਂਦਰ ਸਰਕਾਰ ਵਾਲੇ ਨੇ, ਸੋ ਅਮਿਤ ਸ਼ਾਹ ਹੀ ਦਿੱਲੀ 'ਚ ਪੁਲਿਸ ਦਾ ਕੰਟਰੋਲ ਹੈ। ਸੋ ਅਗਰ ਕੇਜਰੀਵਾਲ ਤੇ ਸਤਿੰਦਰ ਜੈਨ ਤੇ ਮਨੀਸ਼ ਸਿਸੋਦੀਆ ਤੇ ਪਰਚੇ ਦਰਜ ਹੋ ਸਕਦੇ ਨੇ
ਹੂੰ।
ਜਦੋਂ ਉਹਨਾਂ ਦੀ ਸੱਤਾ ਸੀ, ਤੇ ਜਦੋਂ ਪੰਜਾਬ 'ਚ aam admi party ਦੀ ਸੱਤਾ ਹੈ ਤੇ ਅਕਾਲੀ ਦਲ ਵਿਰੋਧੀ ਧਿਰ 'ਚ ਹੈ, ਤੇ ਸੁਖਬੀਰ ਬਾਦਲ ਤੇ ਪਰਚਾ ਦਰਜ ਕਿਉਂ ਨਹੀਂ ਹੋ ਸਕਦਾ ਆਪ ਦੀ ਸਰਕਾਰ ਵੱਲੋਂ, ਅਗਰ ਉਹਨਾਂ ਨੂੰ ਕੁਝ ਗੱਲ ਲੱਗੇ ਕਿ ਇਹ ਪਰਚਾ ਦਰਜ ਕਰਨ ਵਾਲੀ ਹੈ?
ਹੂੰ।
ਸੋ ਇਹਦੇ 'ਚ ਆਪਾਂ ਇਸ ਗੱਲ ਨੂੰ ਨਕਾਰ ਨਹੀਂ ਸਕਦੇ ਕਿ ਸੁਖਬੀਰ ਬਾਦਲ ਤੇ ਪਰਚਾ ਨਹੀਂ ਹੋ ਸਕਦਾ। ਸੁਖਬੀਰ ਤੇ ਪਰਚਾ ਹੁੰਦਾ ਜਾਂ ਨਹੀਂ ਹੁੰਦਾ, ਇਹ ਗੱਲ ਬਾਅਦ ਦੇ ਵਿੱਚ ਪਤਾ ਲੱਗਣੀ ਹੈ ਵਕਤ ਦੇ ਨਾਲ।
ਹੂੰ। ਹੂੰ।
ਪਰ ਪਰਚਾ ਹੋ ਨਹੀਂ ਸਕਦਾ ਸੁਖਬੀਰ ਤੇ, ਇਹ ਗੱਲ ਆਪਾਂ ਨਕਾਰ ਨਹੀਂ ਸਕਦੇ, ਕਿਉਂਕਿ ਸੁਖਬੀਰ ਬਾਦਲ ਆਪ ਹੀ ਕਹਿ ਰਿਹਾ ਕਿ ਸਾਨੂੰ ਖਦਸ਼ਾ ਹੈ ਸਾਡੇ ਤੇ ਝੂਠਾ ਪਰਚਾ ਦਰਜ ਕਰਨਗੇ।
ਜੀ।
ਉਹ ਕਹਿੰਦੇ ਮੈਂ ਆ ਗਿਆ, ਮੇਰੇ ਤੇ ਕਰ ਦਿਓ। ਉਹਨਾਂ ਨੇ ਮੋੜਤਾ ਵੀ ਕਹਿੰਦੇ ਨਹੀਂ, ਅਸੀਂ ਹਜੇ ਨਹੀਂ ਕਰਨਾ।
ਹੂੰ
ਉਹ ਉਦੋਂ ਕਰਨਗੇ ਜਦੋਂ ਉਹਨਾਂ ਨੂੰ ਅਨੁਕੂਲ ਲੱਗੂਗਾ।
ਹੂੰ ਨਹੀਂ ਡੱਲਾ ਸਾਹਿਬ, ਇੱਥੇ ਇਹ ਸਮਝ ਨਹੀਂ ਨਾ ਆ ਰਿਹਾ ਕਿ ਸੁਖਬੀਰ ਬਾਦਲ ਨੇ ਜੇ ਇਹ ਗੱਲ ਆਖੀ ਹੈ ਜਾਂ ਇਹ ਜਤਾਇਆ ਕਿ ਉਹਨਾਂ ਤੇ ਪਰਚਾ ਹੋ ਸਕਦਾ ਹੈ, ਇਹ ਅਸਲੋਂ ਉਹਨਾਂ ਨੂੰ ਲੱਗ ਰਿਹਾ ਜਾਂ ਫਿਰ ਇਹ ਮਹਿਜ਼ ਇੱਕ ਪੋਲੀਟੀਕਲ ਸਟੰਟ ਮਾਤਰ ਕਹਿ ਸਕਦੇ ਆ ਇਹਨੂੰ?
ਇਸ ਕਰਕੇ ਨਹੀਂ, ਦੇਖੋ, ਪੋਲਿਟਿਕਸ ਦੇ ਵਿੱਚ ਵਿਰੋਧੀ ਧਿਰ 'ਚ ਜਾਂ ਸੱਤਾ 'ਚ ਜਦੋਂ ਕੋਈ ਵੀ ਕੇਸ ਦਰਜ ਹੁੰਦਾ ਹੈ, ਅਕਾਲੀ ਦਲ ਵਾਲੇ ਤਾਂ ਹੁਣ ਵੀ ਕਹਿ ਰਹੇ ਨੇ ਕਿ ਬਿਕਰਮ ਮਜੀਠੀਆ ਤੇ ਜਿਹੜਾ ਕੇਸ ਦਰਜ ਕੀਤਾ ਹੈ ਉਹ ਝੂਠਾ ਹੈ।
ਜੀ।
ਅਗਰ ਕੇਸ ਬਿਲਕੁਲ ਹੀ ਝੂਠਾ ਹੁੰਦਾ ਤੇ ਲੋਅਰ ਕੋਰਟ, ਹਾਈ ਕੋਰਟ 'ਚ ਜ਼ਮਾਨਤ ਨਾ ਜ਼ਬਤ ਹੁੰਦੀ। ਇਹਦਾ ਮਤਲਬ ਹੈ ਪੁਲਿਸ ਨੇ, ਵਿਜੀਲੈਂਸ ਬਿਊਰੋ ਨੇ ਜਿਹੜੇ ਐਵੀਡੈਂਸਸ ਰੱਖੇ ਨੇ, ਉਹ ਐਵੀਡੈਂਸਸ ਨੂੰ ਜਾਂਚਣ ਪਰਖਣ ਦਾ ਇੱਕ ਪ੍ਰੋਸੈਸ ਹੈ। ਹੁਣ 40,000 ਤੋਂ ਵੱਧ ਤਾਂ ਇਹਨਾਂ ਨੇ ਕਾਗਜ਼ ਦੇਤੇ। ਹੁਣ ਅਦਾਲਤਾਂ ਨੇ ਉਹ ਸਾਰੇ ਜਿਹੜੇ ਕਾਗਜ਼ ਨੇ ਚਾਰਜ ਸ਼ੀਟ ਦੇ ਰੂਪ ਦੇ ਵਿੱਚ ਉਹਨਾਂ ਨੂੰ ਆਰਡਰ ਤੇ ਲੈ ਕੇ, ਉਹਨਾਂ ਨੂੰ ਕਹਿੰਦੇ ਨੇ, ਜਿਹਨੂੰ ਕਹਿੰਦੇ ਨੇ ਵੀ ਰਿਕਾਰਡ ਤੇ ਲੈ ਕੇ ਆਉਣਾ। ਉਹਦੇ 'ਚ ਸਵਾਲ ਜਵਾਬ ਹੋਣਗੇ, ਤਰੀਕਾਂ ਪੈਣਗੀਆਂ, ਵਕੀਲ ਉਸ ਕੰਟੈਂਟ ਤੇ ਬਹਿਸ ਕਰਨਗੇ। ਸੋ ਫੇਰ ਪਤਾ ਲੱਗੂਗਾ ਵੀ ਬਿਕਰਮ ਮਜੀਠੀਆ ਦੇ ਖਿਲਾਫ ਜਿਹੜਾ ਪਰਚਾ ਸੀ ਉਹ ਝੂਠਾ ਸੀ ਜਾਂ ਸੱਚਾ ਸੀ।
ਹੂੰ
ਇਸੇ ਤਰ੍ਹਾਂ ਸੁਖਬੀਰ ਸਿੰਘ ਬਾਦਲ ਦੇ ਉੱਪਰ ਅਗਰ ਕੋਈ ਕੇਸ ਦਰਜ ਕੀਤਾ ਜਾਂਦਾ, ਉਹਦੇ ਗਰਾਊਂਡ ਕੀ ਬਣਦੇ ਨੇ? ਕੀ ਸਿੱਟ ਕੋਈ ਇਹੋ ਜਿਹੀ ਇਨਫੋਰਮੇਸ਼ਨ ਲੈ ਕੇ ਆਉਂਦੀ ਹੈ ਜਿਹਦੇ ਨਾਲ ਕੋਈ ਸ਼ੱਕ ਖੜਾ ਹੋਵੇ ਸੁਖਬੀਰ ਦੇ ਉੱਪਰ, ਕੋਈ ਕਰਪਸ਼ਨ ਦਾ ਸ਼ੱਕ ਖੜਾ ਹੋਵੇ, ਕੋਈ ਗਬਨ ਦਾ, ਕੋਈ ਧੋਖਾਧੜੀ ਦਾ? ਅਗਰ ਸਰਕਾਰ ਕੋਲੇ ਕੋਈ ਇਸ ਤਰ੍ਹਾਂ ਦਾ ਐਵੀਡੈਂਸ ਆਏਗਾ ਜਿਹਨੂੰ ਆਧਾਰ ਬਣਾ ਕੇ ਸਰਕਾਰ ਅੱਗੇ ਵੱਧ ਸਕਦੀ ਹੋਵੇ, ਤਾਂ ਹੀ ਪਰਚਾ ਦਰਜ ਹੋਏਗਾ ਨਾ ਜੀ।
ਵੈਸੇ ਡੱਲਾ ਸਾਹਿਬ, aam admi party ਦੀ ਸਰਕਾਰ ਵਿੱਚ ਸਭ ਤੋਂ ਕਾਮਨ ਪਰਚਾ ਡੀਏ ਦਾ ਹੀ ਵੇਖਿਆ ਗਿਆ। ਖੈਰ ਮੈਂ ਤਾਂ ਆਪਣੇ ਕਰੀਅਰ ਦੇ ਵਿੱਚ ਇਹੀ ਸਭ ਤੋਂ ਕਾਮਨ ਦੇਖਿਆ 2022 ਤੋਂ ਬਾਅਦ, ਭਾਵੇਂ ਉਹ ਕਾਂਗਰਸੀ ਹੋਵੇ ਭਾਵੇਂ ਉਹ ਕੋਈ ਹੋਰ ਹੋਵੇ, ਡਿਸਪ੍ਰੋਪੋਰਸ਼ਨੇਟ ਐਸੈਟਸ ਦਾ ਪਰਚਾ ਜਿਹੜਾ ਸਭ ਤੋਂ ਪਹਿਲਾਂ ਔਰ ਬੜੀ ਛੇਤੀ ਪਿਆ। ਕੀ ਸੁਖਬੀਰ ਬਾਦਲ ਨੂੰ ਵੀ ਆ ਝੱਲਣਾ ਪੈ ਸਕਦਾ ਜੀ?
ਨਹੀਂ, ਸੁਖਬੀਰ ਬਾਦਲ ਨੇ ਪਹਿਲਾਂ ਵੀ ਝੱਲੇ। ਸੁਖਬੀਰ ਬਾਦਲ, ਪ੍ਰਕਾਸ਼ ਸਿੰਘ ਬਾਦਲ, ਇਹਨਾਂ ਦੇ ਉੱਪਰ ਕੈਪਟਨ ਅਮਰਿੰਦਰ ਸਿੰਘ ਨੇ ਵੀ ਜਦੋਂ 2002 ਤੋਂ ਲੈ ਕੇ 2007 ਦੀ ਸਰਕਾਰ, ਨਹੀਂ, 1997 ਤੋਂ 2002 ਤੱਕ ਦੀ ਜਦੋਂ ਸਰਕਾਰ ਚਲਾਈ ਹੈ ਅਕਾਲੀ ਦਲ ਨੇ, ਔਰ 2 ਤੋਂ 7 ਦੀ ਸਰਕਾਰ ਚਲਾਈ ਹੈ ਕੈਪਟਨ ਅਮਰਿੰਦਰ ਸਿੰਘ ਨੇ।
ਜੀ। ਜੀ। ਹੂੰ
2002 ਤੋਂ ਬਾਅਦ ਕੈਪਟਨ ਅਮਰਿੰਦਰ ਨੇ ਵੀ ਬਾਦਲਾਂ ਤੇ ਕੇਸ ਦਿੱਤਾ ਸੀ ਆਮਦਨ ਤੋਂ ਵੱਧ ਸਰੋਤਾਂ ਦਾ। ਉਦੋਂ ਮੈਂ ਜ਼ਮੀਨ ਤੇ ਰਿਪੋਰਟਿੰਗ ਕਰਦਾ ਰਿਹਾ ਜਦੋਂ ਗ੍ਰਿਫਤਾਰੀ ਹੋਈ ਹੈ ਪ੍ਰਕਾਸ਼ ਸਿੰਘ ਬਾਦਲ ਦੀ, ਸੁਖਬੀਰ ਸਿੰਘ ਬਾਦਲ ਦੀ, ਜਦੋਂ ਪਟਿਆਲਾ ਜੇਲ੍ਹ ਇਹਨਾਂ ਨੂੰ ਭੇਜਿਆ ਗਿਆ।
ਓਕੇ। ਹੂੰ
ਸੋ ਉਦੋਂ ਅਸੀਂ ਜੇਲ੍ਹ ਦੇ ਬਾਹਰ ਮੌਜੂਦ ਰਹੇ ਹਾਂ, ਰਿਪੋਰਟਿੰਗ ਕਰਦੇ ਰਹੇ ਹਾਂ, ਪਰ ਬਰੀ ਹੋ ਗਏ ਬਾਅਦ ਦੇ ਵਿੱਚ।
ਜੀ। ਜੀ।
ਅੱਛਾ, ਇਹਨਾਂ ਨੇ ਕੈਪਟਨ ਅਮਰਿੰਦਰ ਤੇ ਵੀ ਫਿਰ ਸਿਟੀ ਸੈਂਟਰ ਦੇ ਮਾਮਲੇ 'ਚ ਕੈਪਟਨ ਅਮਰਿੰਦਰ ਵੀ ਡੱਕੇ ਆਇਆ।
ਹੂੰ ਜੀ।
ਤੇ ਇਹ ਹੈ ਵੀ ਜਦੋਂ ਹੁਣ ਪਿਛਲੀ ਸਰਕਾਰ ਸੀ ਕੈਪਟਨ ਅਮਰਿੰਦਰ ਦੀ, ਉਦੋਂ ਕੈਪਟਨ ਅਮਰਿੰਦਰ ਨੂੰ ਕਲੀਨ ਚਿੱਟ ਮਿਲ ਗਈ ਤੇ ਜਦੋਂ ਬਾਦਲਾਂ ਦੀ ਸਰਕਾਰ ਸੀ ਉਦੋਂ ਬਾਦਲ ਬਰੀ ਹੋ ਗਏ। ਤੇ ਜੇ ਹੁਣ ਮਜੀਠੀਏ ਤੇ ਪਰਚਾ ਹੈ ਤੇ ਜਦੋਂ ਅਕਾਲੀ ਦਲ ਦੀ ਸਰਕਾਰ ਹੋਊਗੀ, ਕਿਉਂਕਿ ਡਰੱਗਜ਼ ਵਾਲੇ ਮਾਮਲੇ ਤੇ ਤਾਂ ਹਜੇ ਤੱਕ ਚਲਾਨ ਹੀ ਨਹੀਂ ਪੇਸ਼ ਹੋਇਆ, ਤੇ ਜੇ ਅਕਾਲੀ ਦਲ ਦੀ ਸਰਕਾਰ ਆ ਗਈ ਤੇ ਫਿਰ ਜੇ ਡਰੱਗਜ਼ ਵਾਲੇ ਮਾਮਲੇ ਤੇ ਚਲਾਨ ਨਹੀਂ ਪੇਸ਼ ਹੋਇਆ ਤੇ ਉਹ ਕੇਸ ਕਿੱਥੇ ਖੜਨਾ ਹੈ? ਅਗਰ ਅਕਾਲੀ ਬੀਜੇਪੀ ਦੀ ਸਰਕਾਰ ਆ ਜਾਂਦੀ, ਮਤਲਬ ਦੇਖੋ ਜਿਹੜੇ ਸਿਆਸੀ ਪਰਚੇ ਨੇ ਨਾ, ਉਹ ਇਸੇ ਰੂਪ ਚ ਅੰਜਾਮ ਤੇ ਪਹੁੰਚਦੇ ਨੇ।
ਉਹਦੇ 'ਚ ਤਾਂ ਮੇਰੇ ਖਿਆਲ ਤੋਂ FIR ਵੀ ਨਹੀਂ ਹੋਈ ਹੈ। ਬਿਲਕੁਲ ਜੀ।
ਜੇ ਸਰਕਾਰ ਅਕਾਲੀ ਦਲ ਦੀ ਆ ਗਈ ਤੇ ਮਜੀਠੀਆ ਵੀ ਬਰੀ ਹੋ ਜਾਏਗਾ ਜੀ। ਇਹ ਤਾਂ ਆਪ ਹੀ ਕਹਿੰਦੇ ਨੇ ਵੀ ਪਰਚੇ ਝੂਠੇ ਨੇ। ਜਦੋਂ ਇਹ ਸਰਕਾਰ ਹੋਣਗੇ ਇਹਨਾਂ ਨੇ ਉਹ ਪਰਚੇ ਖਤਮ ਕਰ ਦੇਣੇ ਨੇ। ਪਰ ਸਵਾਲ ਹੁਣ ਇੱਥੇ ਆ ਕੇ ਟਿਕਦਾ ਕਿ ਕੀ ਭਗਵੰਤ ਮਾਨ ਚਾਹੇਗਾ ਕਿ ਸੁਖਬੀਰ ਬਾਦਲ ਨੂੰ ਗ੍ਰਿਫਤਾਰ ਕਰਕੇ ਜੇਲ੍ਹ ਭੇਜੀਏ? ਦੇਖੋ, ਜਿਹੜੀ ਪੰਥਕ ਏਕਤਾ ਦੀ ਗੱਲ ਚੱਲ ਰਹੀ ਹੈ ਨਾ, ਹਰ ਕੋਈ ਇਹ ਕਹਿ ਰਿਹਾ, ਗਿਆਨੀ ਹਰਪ੍ਰੀਤ ਸਿੰਘ ਦਾ ਬਿਆਨ ਆ ਗਿਆ ਕਿ ਪੰਥਕ ਏਕਤਾ ਤਾਂ ਹੋਏਗੀ ਜੇ ਸੁਖਬੀਰ ਬਾਦਲ ਆਪਣਾ ਅਹੁਦਾ ਛੱਡੇ, ਤੇ ਸੁਖਬੀਰ ਬਾਦਲ ਆਪਣਾ ਅਹੁਦਾ ਛੱਡਦਾ ਲੱਗਦਾ ਨਹੀਂ।
ਜੀ ਬਿਲਕੁਲ।
ਸੋ ਮੈਨੂੰ ਲੱਗਦਾ ਭਗਵੰਤ ਮਾਨ ਵੀ ਸੁਖਬੀਰ ਬਾਦਲ ਤੇ ਪਰਚਾ ਦੇ ਕੇ ਉਹਨੂੰ ਜੇਲ੍ਹ ਨਹੀਂ ਭੇਜਣਾ ਚਾਹੇਗਾ, ਕਿਉਂਕਿ ਜੇ ਕਿਤੇ ਸੁਖਬੀਰ ਬਾਦਲ ਨੇ ਪਰਚਾ ਦੇ ਕੇ, ਭਗਵੰਤ ਨੇ ਪਰਚਾ ਦੇ ਕੇ ਸੁਖਬੀਰ ਬਾਦਲ ਅਰੈਸਟ ਕਰ ਲਿਆ ਤੇ ਸੁਖਬੀਰ ਬਾਦਲ ਜੇਲ੍ਹ ਚਲਿਆ ਗਿਆ, ਹੋ ਸਕਦਾ ਸੁਖਬੀਰ ਬਾਦਲ ਅਸਤੀਫਾ ਦੇ ਦੇ ਤੇ ਕਵੇ ਵੀ ਪਹਿਲਾਂ ਭੂੰਦੜ ਸਾਹਿਬ ਨੇ ਜ਼ਿੰਮੇਵਾਰੀ ਨਿਭਾਈ ਹੈ ਤੇ ਹੁਣ ਬਿਕਰਮ ਮਜੀਠੀਆ ਜ਼ਿੰਮੇਵਾਰੀ ਨਿਭਾ ਲੇ।
ਓਕੇ।
ਤੇ ਜੇ ਸੁਖਬੀਰ ਜੇਲ੍ਹ ਭੇਜਤਾ ਭਗਵੰਤ ਮਾਨ ਨੇ ਤੇ ਸੁਖਬੀਰ ਨੇ ਜੇਲ੍ਹ ਜਾ ਕੇ ਅਸਤੀਫਾ ਦੇਤਾ, ਫਿਰ ਤਾਂ ਬਿਕਰਮ ਮਜੀਠੀਆ ਏਕਤਾ ਕਰਾ ਦੂ ਪਿੱਛੋਂ।
ਜੀ
ਏਕਤਾ ਦੀ ਸ਼ਰਤ ਕੀ ਹੈ? ਗਿਆਨੀ ਹਰਪ੍ਰੀਤ ਕਹਿੰਦੇ ਕਿ ਸੁਖਬੀਰ ਬਾਦਲ ਅਹੁਦਾ ਛੱਡੇ।
ਬਿਲਕੁਲ।
ਇਸ ਕਰਕੇ ਭਗਵੰਤ ਮਾਨ ਮੈਨੂੰ ਨਹੀਂ ਲੱਗਦਾ ਕਿ ਸੁਖਬੀਰ ਬਾਦਲ ਨੂੰ ਪਰਚਾ ਦੇ ਕੇ ਅੰਦਰ ਭੇਜੂ, ਕਿਉਂਕਿ ਕਈ ਵਾਰੀ ਕਹਿੰਦੇ ਨੇ ਨਾ ਵੀ ਕਈ ਵਾਰੀ ਦੂਸਰੇ ਬੰਦੇ ਨੂੰ ਪਰਚਾ ਰਾਸ ਆ ਜਾਂਦਾ। ਸੋ ਜੇ ਸੁਖਬੀਰ ਬਾਦਲ ਜੇਲ੍ਹ ਭੇਜਤਾ ਭਗਵੰਤ ਨੇ, ਹੋ ਸਕਦਾ ਸੁਖਬੀਰ ਬਾਦਲ ਸੋਚੇ ਵੀ ਮੈਂ ਤਾਂ ਹੁਣ ਜੇਲ੍ਹ 'ਚ ਹਾਂ ਤੇ ਬਾਹਰ ਅਕਾਲੀ ਦਲ ਦੀ ਵੀ ਏਕਤਾ ਕਰਾ ਦਿਓ ਤੇ ਮਜੀਠੀਏ ਨੂੰ ਪ੍ਰਧਾਨ ਬਣਾ ਦੇਣ ਤੇ ਮਜੀਠੀਆ ਸਾਰੇ ਅਕਾਲੀ ਦਲਾਂ ਦਾ ਸਮਝੌਤਾ ਕਰ ਦੇ।
ਨਹੀਂ ਵੈਸੇ
ਤੇ ਭਗਵੰਤ ਮਾਨ ਅਕਾਲੀ ਦਲ ਨੂੰ ਤਕੜਾ ਨਹੀਂ ਕਰਨਾ ਚਾਹੇਗਾ।
ਜੀ ਜੀ।
ਦੂਜਾ ਪਾਸਾ, ਜੇ ਭਗਵੰਤ ਮਾਨ FIR ਨਹੀਂ ਕਰਦਾ ਔਰ ਜੋ ਕੁਝ ਵਾਪਰ ਰਿਹਾ ਇਸੇ ਤਰ੍ਹਾਂ ਚੱਲਦਾ ਹੈ, ਤੇ ਫਿਰ ਭਗਵੰਤ ਮਾਨ ਇਹ ਦੇਖੂਗਾ ਕਿ ਅਨੁਕੂਲ ਸਮਾਂ ਕਦੋਂ ਹੈ ਜਦੋਂ ਮੈਂ ਪਰਚਾ ਦੇਵਾਂ। ਜੇ ਹੁਣ ਤੁਰੰਤ ਪਰਚਾ ਨਹੀਂ ਦਿੰਦਾ, ਫਿਰ ਭਗਵੰਤ ਮਾਨ ਅਨੁਕੂਲ ਸਮੇਂ ਦੀ ਤਲਾਸ਼ ਕਰੇਗਾ। ਅਗਰ ਸਬੂਤ ਵੀ ਮਿਲ ਜਾਂਦੇ ਨੇ ਭਗਵੰਤ ਮਾਨ ਨੂੰ, ਫਿਰ ਵੀ ਭਗਵੰਤ ਮਾਨ ਹੋ ਸਕਦਾ ਹੁਣੇ ਪਰਚਾ ਨਾ ਦੇਵੇ, ਕਿਉਂਕਿ ਅੱਜ ਕੱਲ੍ਹ ਸਰਕਾਰਾਂ ਕੀ ਕਰਦੀਆਂ ਨੇ ਕਿ ਅਗਰ ਸਬੂਤ ਮਿਲਦੇ ਨੇ ਤੇ ਉਹਦੇ ਜ਼ਰੀਏ ਉਹਨਾਂ ਦੀ ਕੋਸ਼ਿਸ਼ ਹੁੰਦੀ ਹੈ ਵੀ ਨੈਗੇਟਿਵ ਮਾਹੌਲ ਬਣਾਓ ਸਬੂਤ ਦੱਸ ਦੱਸ ਕੇ।
ਜੀ।
ਔਰ ਭਗਵੰਤ ਮਾਨ ਸਬੂਤਾਂ ਦੀ ਮਾਰਕੀਟਿੰਗ ਬੜੀ ਚੰਗੀ ਕਰਦਾ ਹੈ, aam admi party ਵਾਲੇ ਵੀ।
ਬਿਲਕੁਲ ਬਿਲਕੁਲ।
ਸੋ ਭਗਵੰਤ ਮਾਨ ਵਰਗੇ ਭਾਵੇਂ ਜਾਂ ਕੋਈ ਵੀ ਸਰਕਾਰ ਹੋਵੇ ਅੱਜ ਕੱਲ੍ਹ, ਭਾਵੇਂ ਬੀਜੇਪੀ ਦੀ ਸੈਂਟਰ ਵਾਲੀ ਸਰਕਾਰ ਹੈ ਜਾਂ ਆਪ ਵਾਲਿਆਂ ਦੀ ਸਰਕਾਰ ਹੈ, ਇਹ ਡਰਾ ਕੇ ਜ਼ਿਆਦਾ ਰੱਖਦੇ ਆ ਲੀਡਰਾਂ ਨੂੰ, ਤੇ ਜਿੰਨੀ ਦੇਰ ਲੀਡਰ ਦੇ ਸਿਰ ਤੇ ਤਲਵਾਰ ਜਿਹੀ ਲਟਕੀ ਰਹਿੰਦੀ ਹੈ, ਓਨੀ ਦੇਰ ਉਹਦਾ ਨਾ ਮਨ ਪੜ੍ਹਾਈ 'ਚ ਲੱਗਦਾ ਹੈ ਤੇ ਨਾ ਪੋਲਿਟਿਕਸ 'ਚ ਲੱਗਦਾ। ਮੈਂ ਪੜ੍ਹਾਈ 'ਚ ਤਾਂ ਚਲੋ ਬੱਚਿਆਂ ਦੇ ਮਨ ਦੀ ਗੱਲ ਹੁੰਦੀ ਹੈ। ਸੋ ਗੱਲ ਇਹ ਹੈ ਕਿ ਪੋਲਿਟਿਕਸ ਹੀ ਕੁਝ ਇਸ ਤਰ੍ਹਾਂ ਦੀ ਹੋ ਗਈ। ਇਸ ਕਰਕੇ ਹੁਣ ਪਰਚਿਆਂ ਨੂੰ ਪੋਲੀਟੀਕਲ ਪਾਰਟੀਆਂ ਪਰਚਿਆਂ ਨੂੰ ਫਾਇਦਾ ਲੈਣ ਦੇ ਤੌਰ ਤੇ ਵੀ ਦੇਖਦੀਆਂ ਨੇ ਵੀ ਜੇ ਹੁਣ ਤੁਸੀਂ ਪਰਚਾ ਕਰ ਹੀ ਦਿੱਤਾ ਤੇ ਹੁਣ ਅਸੀਂ ਇਹਦਾ ਸਿਆਸੀ ਲਾਹਾ ਕਿਵੇਂ ਲੈਣਾ, ਅਸੀਂ ਇਸ ਪਾਸੇ ਚੱਲੀਏ। ਸੋ ਇਹ ਗੱਲ ਬਣੀ ਹੋਈ ਹੈ ਅੱਜ ਕੱਲ੍ਹ।
ਨਹੀਂ, ਪਰ ਡੱਲਾ ਸਾਹਿਬ, ਬਿਕਰਮ ਸਿੰਘ ਮਜੀਠੀਆ ਜਦੋਂ ਸ਼ਰੇਆਮ ਇਹ ਐਲਾਨ ਕਰ ਦਿੰਦੇ ਆ ਕਿ ਮੈਂ ਕਰਾਉਂਗਾ ਹੁਣ ਪੰਥਕ ਏਕਤਾ, ਤੇ ਫਿਰ ਹੁਣ ਉਹ ਪੰਥਕ ਏਕਤਾ ਹੋਵੇਗੀ ਕਿਵੇਂ? ਚਲੋ ਤੁਸੀਂ ਤਾਂ ਇੱਕ ਉਹ ਵੇ ਥਰੂ ਦੇ ਦਿੱਤਾ ਕਿ ਜੇ ਸੁਖਬੀਰ ਬਾਦਲ ਦੀ ਗ੍ਰਿਫਤਾਰੀ ਹੋ ਜਾਂਦੀ ਹੈ ਜਾਂ ਪਰਚਾ ਵੀ ਦੇ ਦਿੱਤਾ ਜਾਂਦਾ ਤਾਂ ਹੋ ਸਕਦਾ ਹੈ ਕਿ ਪੰਥਕ ਏਕਤਾ ਨੂੰ ਰਾਹ ਖੁੱਲ ਜਾਵੇ, ਪਰ ਦੂਸਰੇ ਪਾਸੇ ਉਹ ਰਾਹ ਜਿਹੜਾ ਖੁੱਲਣਾ ਸੀ ਉਹ ਗਿਆਨੀ ਹਰਪ੍ਰੀਤ ਸਿੰਘ ਨੇ ਇਹ ਕਹਿ ਕੇ ਬੰਦ ਕਰਤਾ ਕਿ ਸੁਖਬੀਰ ਬਾਦਲ ਦੀ ਪ੍ਰਧਾਨਗੀ ਤੱਕ ਪੰਥਕ ਏਕਤਾ ਨਹੀਂ ਕਰਾਂਗੇ। ਫਿਰ ਕਿਵੇਂ ਹੋਊਗੀ ਫਿਰ ਉਹ, ਜਾਂ ਬਿਕਰਮ ਮਜੀਠੀਆ ਕਿਵੇਂ ਪੁਗਾਉਣਗੇ ਆਪਣਾ ਵਾਅਦਾ?
ਦੇਖੋ, ਦੋ ਗੱਲਾਂ ਨੇ ਇਹ ਵੀ ਹੋ ਸਕਦਾ ਹੈ ਕਿ ਪਰਚਾ Bhagwant Mann ਦੇ ਹੀ ਦੇਵੇ ਸੁਖਬੀਰ ਬਾਦਲ ਤੇ, ਤੇ ਫਿਰ ਸੁਖਬੀਰ ਬਾਦਲ ਕਵੇ ਵੀ ਨਹੀਂ, ਮੈਂ ਪ੍ਰਧਾਨਗੀ ਨਹੀਂ ਛੱਡਣੀ, ਜੋ ਮਰਜ਼ੀ ਹੋ ਜੇ।
ਜੀ।
ਜਿਵੇਂ ਕੇਜਰੀਵਾਲ ਸਾਹਿਬ ਹੈ, ਕੇਜਰੀਵਾਲ ਸਾਹਿਬ ਨੂੰ ਜੇਲ੍ਹ ਭੇਜਿਆ, ਉਹ ਕਹਿੰਦੇ ਮੈਂ ਮੁੱਖ ਮੰਤਰੀ ਦੇ ਅਹੁਦੇ ਤੋਂ ਅਸਤੀਫਾ ਨਹੀਂ ਦੇਣਾ, ਜੋ ਮਰਜ਼ੀ ਹੋ ਜੇ।
ਜੀ।
ਹਾਲਾਂਕਿ ਜਦੋਂ ਜ਼ਮਾਨਤ ਤੇ ਆ ਗਏ ਫਿਰ ਉਹਨਾਂ ਨੇ ਆਤਸ਼ੀ ਨੂੰ ਪ੍ਰਧਾਨ ਬਣਾਤਾ, ਬੀਬੀ ਨੂੰ ਅਸਤੀਫਾ ਦੇਤਾ, ਲੇਕਿਨ ਉਹ ਪਹਿਲਾਂ ਉਹਨਾਂ ਨੇ ਅਸਤੀਫਾ ਨਹੀਂ ਦਿੱਤਾ। ਸੋ ਇਸ ਕਰਕੇ ਲੀਡਰ ਜਿਹੜੇ ਨੇ ਉਹਨਾਂ ਦੇ ਮਨ 'ਚ ਕੀ ਹੈ ਸਾਹਿਬ ਸਿੰਘ ਜੀ, ਜੇ ਇਹ ਪਤਾ ਲੱਗ ਜੇ ਫਿਰ ਤਾਂ ਕਿਆ ਬਾਤ ਹੈ ਫਿਰ ਤਾਂ। ਹੁਣ ਜਿਹੜਾ ਸਵਾਲ ਹੈ ਤੁਸੀਂ ਬਿਕਰਮ ਮਜੀਠੀਆ ਵਾਲਾ ਕੀਤਾ ਦੇਖੋ, ਗਿਆਨੀ ਹਰਪ੍ਰੀਤ ਸਿੰਘ ਨੇ ਕਹਿਤਾ ਪ੍ਰੈਸ ਕਾਨਫਰੰਸ ਕਰਕੇ ਕਿ 2 ਦਸੰਬਰ ਦੇ ਹੁਕਮਨਾਮੇ ਦੀ ਰੌਸ਼ਨੀ 'ਚ ਹੀ ਸਮਝੌਤਾ ਹੋ ਸਕਦਾ ਹੈ।
ਜੀ।
ਇਹ ਗੁਰਪ੍ਰਤਾਪ ਵਡਾਲਾ ਨੇ ਵੀ ਗੱਲ ਕਹੀ ਹੈ। ਮਤਲਬ ਅਗਰ ਸੁਖਬੀਰ ਬਾਦਲ ਅਹੁਦਾ ਛੱਡੇ ਲੇਕਿਨ ਬਿਕਰਮ ਮਜੀਠੀਆ ਕਹਿੰਦਾ ਕਿ ਮੈਨੂੰ ਪ੍ਰਧਾਨ ਜੀ ਨੇ ਕਹਿ ਦਿੱਤਾ।
ਜੀ,
ਹੁਣ ਬਿਕਰਮ ਮਜੀਠੀਏ ਨੂੰ ਕੀ ਸੁਖਬੀਰ ਬਾਦਲ ਨੇ ਜਦੋਂ ਜੇਲ੍ਹ 'ਚ ਮੁਲਾਕਾਤ ਹੋਈ ਉਦੋਂ ਹੀ ਕਹਿ ਦਿੱਤਾ ਸੀ ਵੀ ਬਿਕਰਮ ਜੀ ਕਰੋ ਸਮਝੌਤਾ? ਹੁਣ ਸਵਾਲ ਇਹ ਹੈ ਕਿ ਬਿਕਰਮ ਨੇ ਜਦੋਂ ਖੁੱਲਾ ਸੱਦਾ ਮਾਰਤਾ ਵੀ ਮੈਂ ਨੰਗੇ ਪੈਰੀ ਜਾਊਂਗਾ, ਕੀ ਪੁਨਰ ਸੁਰਜੀਤ ਅਕਾਲੀ ਦਲ ਦੇ ਸਾਰੇ ਲੀਡਰ ਗਿਆਨੀ ਹਰਪ੍ਰੀਤ ਸਿੰਘ ਨਾਲ ਖੜਨਗੇ? ਅੱਜ ਉਹਨਾਂ ਦਾ ਵੀ ਟੈਸਟ ਹੈ, ਕਿਉਂਕਿ ਪੁਨਰ ਸੁਰਜੀਤ ਅਕਾਲੀ ਦਲ 'ਚ ਵੀ ਸਭ ਕੁਝ ਚੰਗਾ ਨਹੀਂ ਹੈ।
ਸਵਾਲ ਹੀ ਇਹੀ ਹੈ ਨਾ ਕਿ ਗਿਆਨੀ ਹਰਪ੍ਰੀਤ ਸਿੰਘ ਜੀ ਨਾ ਇਕੱਲੇ ਰਹਿ ਜਾਣ ਕਿਤੇ।
ਹੁਣ ਸਵਾਲ ਇਹ ਹੈ ਵੀ ਕੀ ਉਹ ਸਾਰੇ ਲੀਡਰ ਗਿਆਨੀ ਹਰਪ੍ਰੀਤ ਸਿੰਘ ਨਾਲ ਖੜੇ ਰਹਿਣਗੇ?
ਬਿਲਕੁਲ।
ਜਾਂ ਕੋਈ ਲੀਡਰ ਤਿੜਕ ਜਾਏਗਾ? ਹੁਣ ਭਾਵੇਂ ਰਖੜਾ ਸਾਹਿਬ ਨੇ, ਚੰਦੂ ਮਾਜਰਾ ਸਾਹਿਬ ਨੇ, ਵਡਾਲਾ ਸਾਹਿਬ ਨੇ, ਬੀਬੀ ਜਗੀਰ ਕੌਰ ਨੇ, ਆਦੇਸ਼ ਪ੍ਰਤਾਪ ਕੈਰੋਂ ਨੇ, ਪਰਮਿੰਦਰ ਢੀਂਡਸਾ ਨੇ ਜਾਂ ਚੰਦੂ ਮਾਜਰਾ ਸਾਹਿਬ ਦਾ ਬੇਟਾ ਹੈ, ਇਹ ਸਾਰੇ ਲੋਕ ਜਾਂ ਮਨਪ੍ਰੀਤ ਇਆਲੀ ਵੀ ਹੈ,
ਬਿਲਕੁਲ,
ਕੀ ਇਹ ਗਿਆਨੀ ਹਰਪ੍ਰੀਤ ਸਿੰਘ ਦੇ ਸੁਰ 'ਚ ਸੁਰ ਮਿਲਾਉਣਗੇ ਵੀ ਅਸੀਂ ਓਨੀ ਦੇਰ ਤੱਕ ਏਕਤਾ ਨਹੀਂ ਕਰਨੀ ਜਦੋਂ ਤੱਕ ਸੁਖਬੀਰ ਬਾਦਲ ਅਸਤੀਫਾ ਨਹੀਂ ਦਿੰਦੇ? ਅਗਰ ਤਾਂ ਇਹ ਸਾਰੇ ਗਿਆਨੀ ਹਰਪ੍ਰੀਤ ਸਿੰਘ ਨਾਲ ਖੜੇ ਰਹਿ ਗਏ ਦੇਖੋ, ਫੇਰ ਤਾਂ ਏਕਤਾ ਔਖੀ ਲੱਗਦੀ ਹੈ। ਹਾਂ, ਕੋਈ ਇੱਕ ਅੱਧਾ ਲੀਡਰ ਚਲਿਆ ਜਾਵੇ, ਦੇਖੋ ਅਕਾਲੀ ਦਲ 'ਚ ਇੱਕ ਅੱਧਾ ਲੀਡਰ ਜੇ ਚਲਿਆ ਵੀ ਜਾਊਗਾ ਸੁਖਬੀਰ ਬਾਦਲ ਦੇ ਨਾਲ, ਉਹਦੇ ਨਾਲ ਬਹੁਤਾ ਫਰਕ ਨਹੀਂ ਪੈਣਾ। ਗੱਲ ਤਾਂ ਇਹ ਹੈ ਜਿਹੜੇ ਵੱਡੇ ਵੱਡੇ, ਕਿਉਂਕਿ ਹੁਣ ਤਾਂ ਸੁਖਬੀਰ ਬਾਦਲ ਵੀ ਮੰਚਾਂ ਤੇ ਕਹਿਣ ਲੱਗ ਗਿਆ, ਗਿੱਦੜਬਾਹੇ ਸੁਖਬੀਰ ਬਾਦਲ ਬੋਲਿਆ ਸੀ ਵੀ ਹੁਣ ਤਾਂ ਮੈਂ ਇਕੱਲਾ ਹੀ ਰਹਿ ਗਿਆ, ਜਿਹੜੇ ਭਾਸ਼ਣ ਦੇਣ ਵਾਲੇ ਸੀ ਉਹ ਤਾਂ ਛੱਡ ਗਏ, ਘੰਟਾ ਘੰਟਾ ਬੋਲਦੇ ਸੀ।
ਬਿਲਕੁਲ।
ਇਹਦਾ ਮਤਲਬ ਹੈ ਉਹ ਲੀਡਰ ਜਿਹੜੇ ਘੰਟਾ ਘੰਟਾ ਭਾਸ਼ਣ ਕਰਦੇ ਸੀ, ਜਿਹੜੇ ਛੱਡ ਗਏ, ਅਗਰ ਤਾਂ ਉਹ ਸਾਰੇ ਮੁੜਦੇ ਨੇ ਫਿਰ ਤਾਂ ਇੱਕ ਏਕਤਾ ਦੀ ਗੱਲ ਲੱਗੂਗੀ ਵੀ ਚਲੋ ਜੀ ਇਹ ਇਕੱਠੇ ਹੋ ਗਏ ਸਾਰੇ।
ਜੀ,
ਅਗਰ 5-7 ਲੀਡਰ ਛੱਡ ਜਾਣ ਪੁਨਰ ਸੁਰਜੀਤ ਅਕਾਲੀ ਦਲ ਦੇ, ਫਿਰ ਤਾਂ ਇਹ ਕਹਿ ਸਕਦੇ ਹਾਂ ਵੀ ਗਿਆਨੀ ਹਰਪ੍ਰੀਤ ਸਿੰਘ ਨੂੰ ਬਹੁਤ ਵੱਡਾ ਝਟਕਾ ਲੱਗ ਗਿਆ। ਅਗਰ ਕੋਈ ਇੱਕ ਅੱਧਾ ਜਾਂਦਾ ਫਿਰ ਫਰਕ ਨਹੀਂ ਪੈਣਾ। ਹੁਣ ਗੱਲ ਇਹੀ ਦੇਖਣ ਵਾਲੀ ਹੈ ਕਿ ਦੇਖੋ ਇੱਕ ਗੱਲ ਹੈ, ਗਿਆਨੀ ਹਰਪ੍ਰੀਤ ਸਿੰਘ ਕਮਜ਼ੋਰ ਲੀਡਰ ਨਹੀਂ ਨੇ, ਸਿਆਣੇ ਪੰਥਕ ਆਗੂ ਨੇ। ਫਰਕ ਇਹ ਹੈ ਕਿ ਉਹਨਾਂ ਕੋਲੇ ਪੋਲੀਟੀਕਲ ਏਜੰਡਾ ਨਹੀਂ ਹੈ। ਹੁਣ ਤੁਸੀਂ ਦੇਖੋ, ਉਹਨਾਂ ਨੇ ਅੱਜ ਪ੍ਰੈਸ ਕਾਨਫਰੰਸ ਕੀਤੀ ਆਪਣੀ, ਉਹਨਾਂ ਨੇ 5 ਫਰਵਰੀ ਨੂੰ।
ਜੀ।
ਗਿਆਨੀ ਹਰਪ੍ਰੀਤ ਸਿੰਘ ਜਦੋਂ ਭਾਸ਼ਣ ਦਿੰਦੇ ਨੇ, ਜਦੋਂ ਪ੍ਰੈਸ ਕਾਨਫਰੰਸ ਕਰਦੇ ਨੇ, ਉਹਨਾਂ ਕੋਲੇ ਬਹੁਤ ਜਾਣਕਾਰੀ ਹੈ, ਨੌਲੇਜ ਹੈ, ਤਜਰਬਾ ਹੈ, ਉਹਨਾਂ ਕੋਲੇ ਪ੍ਰਭਾਵ ਹੈ ਔਰ ਉਹਨਾਂ ਦੀ ਗੱਲ ਉਹ ਤਰਕ ਨਾਲ ਕਰਦੇ ਨੇ। ਲੇਕਿਨ ਉਹਨਾਂ ਨੂੰ ਜ਼ਰੂਰਤ ਇਹ ਹੈ ਕਿ ਉਹ ਲਗਾਤਾਰ ਸਰਗਰਮ ਰਹਿਣ ਪੋਲੀਟੀਕਲ ਮੁੱਦਿਆਂ ਤੇ, ਆਏ ਦਿਨ ਪ੍ਰੈਸ ਕਾਨਫਰੰਸ ਕਰਨ, ਕਿਤੇ ਨਾ ਕਿਤੇ ਲੋਕਾਂ ਨੂੰ ਮਿਲਣ, ਕਿਤੇ ਨਾ ਕਿਤੇ ਕਾਫਲੇ ਦੇ ਰੂਪ 'ਚ ਨਿਕਲਣ। ਮੀਟਿੰਗਾਂ ਤਾਂ ਉਹਨਾਂ ਨੇ ਸ਼ੁਰੂ ਕਰਤੀਆਂ। ਪਟਿਆਲੇ 'ਚ ਵੀ ਪੁਨਰ ਸੁਰਜੀਤ ਅਕਾਲੀ ਦਲ ਦਾ ਜਿਹੜਾ ਜ਼ਿਲ੍ਹਾ ਪੱਧਰੀ ਮੀਟਿੰਗ ਸੀ ਉਹ ਵੱਡੀ ਸੀ, ਉਹਦੇ 'ਚ ਰਸ਼ ਸੀਗਾ। ਹੁਣ ਬੀਬੀ ਜਗੀਰ ਕੌਰ ਤਿਆਰੀ 'ਚ ਰੁੱਝੇ ਹੋਏ ਨੇ, ਅਗਲੇ ਕੁਝ ਦਿਨਾਂ 'ਚ ਬੀਬੀ ਜਗੀਰ ਕੌਰ ਨੇ ਵੀ ਆਪਣੇ ਹਲਕੇ 'ਚ ਜ਼ਿਲ੍ਹਾ ਪੱਧਰੀ ਮੀਟਿੰਗ ਕਰਨੀ ਹੈ। ਸੁੱਚਾ ਸਿੰਘ ਛੋਟੇਪੁਰ ਨੇ ਵੀ ਚੰਗੀ ਜ਼ਿਲ੍ਹਾ ਪੱਧਰੀ ਮੀਟਿੰਗ ਕੀਤੀ ਸੀ।
ਬਿਲਕੁਲ।
ਪੁਨਰ ਸੁਰਜੀਤ ਅਕਾਲੀ ਦਲ ਦੀਆਂ ਮੀਟਿੰਗਾਂ 'ਚ ਵੀ ਲੋਕ ਆ ਰਹੇ ਨੇ, ਰਸ਼ ਆ ਰਿਹਾ, ਭਾਵੇਂ ਸੁਖਬੀਰ ਬਾਦਲ ਜਿੰਨਾ ਨਹੀਂ ਆ ਰਿਹਾ ਹਾਲ ਦੀ ਘੜੀ, ਛੋਟੀਆਂ ਮੀਟਿੰਗਾਂ ਨੇ, ਸੁਖਬੀਰ ਬਾਦਲ ਦੇ ਭਰਵੇਂ ਔਰ ਵੱਡੇ ਇਕੱਠ ਨੇ। ਪਰ ਇਹ ਨਹੀਂ ਹੈ ਕਿ ਪੁਨਰ ਸੁਰਜੀਤ ਅਕਾਲੀ ਦਲ ਨਾਲ ਲੋਕ ਸਮਰਥਨ ਨਹੀਂ ਹੈ, ਹੈ, ਲੇਕਿਨ ਉਹ ਵੱਧ ਨਹੀਂ ਰਿਹਾ, ਇਹ ਚਿੰਤਾ ਹੈ। ਪ੍ਰੋਗਰਾਮ ਉਸ ਪੱਧਰ ਦੇ ਇਹ ਨਹੀਂ ਕਰ ਰਹੇ ਜਿੰਨੇ ਹੋਣੇ ਚਾਹੀਦੇ ਸੀ। ਹੁਣ ਦੇਖੋ ਨਾ, ਅਕਾਲੀ ਦਲ ਦੀ ਕੋਰ ਕਮੇਟੀ ਦੀ ਮੀਟਿੰਗ ਕਿੱਡੀ ਵੱਡੇ ਰੂਪ ਦੇ ਵਿੱਚੋਂ ਨਜ਼ਰ ਆਉਂਦੀ ਹੈ। ਇਹ ਆਪਣੀਆਂ ਮੀਟਿੰਗਾਂ ਨੂੰ ਲੁਕਵੇਂ ਰੂਪ ਚ ਕਰਦੇ ਨੇ ਕਿ ਜੀ ਉੱਥੇ ਬਹਿ ਕੇ ਮੀਟਿੰਗ ਕਰ ਲਈ। ਸ਼ਰੇਆਮ ਮੀਟਿੰਗਾਂ ਕਰਨ, ਲਗਾਤਾਰ ਮੀਟਿੰਗਾਂ ਕਰਨ, ਪ੍ਰੈਸ ਕਾਨਫਰੰਸਾਂ ਕਰਨ, ਜ਼ਿਲ੍ਹਾ ਪੱਧਰ ਤੇ ਮੀਟਿੰਗਾਂ ਕਰਨ, ਫੇਰ ਗੱਲ ਬਣਨੀ ਹੈ। ਹੁਣ ਜਿਹੜੀ ਤੁਸੀਂ ਗੱਲ ਕੀਤੀ ਗਿਆਨੀ ਹਰਪ੍ਰੀਤ ਸਿੰਘ, ਮੈਨੂੰ ਨਹੀਂ ਲੱਗਦਾ ਕਿ ਮਨਪ੍ਰੀਤ ਇਆਲੀ ਜਾਂ ਹੋਰ ਵੱਡੇ ਲੀਡਰ ਨੇ ਉਹ ਗਿਆਨੀ ਹਰਪ੍ਰੀਤ ਸਿੰਘ ਨੂੰ ਅੱਧ ਵਿਚਕਾਰ ਛੱਡ ਕੇ ਜਾਣਗੇ। ਸੋ ਜੇ ਉਹ ਸਮਝੌਤੇ ਦੀ ਗੱਲ ਕਰਨਗੇ ਮਨਪ੍ਰੀਤ ਇਆਲੀ ਜਾਂ ਪੰਜ ਮੈਂਬਰੀ ਕਮੇਟੀ ਵਾਲੇ, ਉਹ ਤਾਂ ਨਿਸ਼ਚਿਤ ਤੌਰ ਦੇ ਉੱਤੇ 2 ਦਸੰਬਰ ਦੇ ਹੁਕਮਨਾਮੇ ਤੇ ਖੜਨਗੇ। ਹੁਣ ਜੇ ਕੋਈ 2 ਦਸੰਬਰ ਦੇ ਹੁਕਮਨਾਮੇ ਤੇ ਖੜੇ ਬਿਨਾਂ ਚਲਿਆ ਗਿਆ, ਤੇ ਫਿਰ ਮਜੀਠੀਏ ਦਾ ਵੀ ਜਿਹੜਾ ਇਹ ਹੁੰਗਾਰਾ ਸੀ ਜਾਂ ਮਜੀਠੀਏ ਨੇ ਬਾਹਰ ਆ ਕੇ ਜਿਹੜੀ ਵੱਡੀ ਗੱਲ ਕਰਤੀ, ਇੱਕ ਲਹਿਰ ਜਿਹੀ ਪੈਦਾ ਕਰਤੀ ਵੀ ਅਕਾਲੀ ਇਕੱਠੇ ਹੋ ਰਹੇ ਨੇ, ਫਿਰ ਉਹ ਗੱਲ ਕਮਜ਼ੋਰ ਪੈ ਜਾਣੀ ਹੈ। ਔਰ ਦੇਖੋ, ਮੈਨੂੰ ਲੱਗਦਾ ਕੋਈ ਇਸ ਤਰ੍ਹਾਂ ਦੀ ਤਾਕਤ ਹੈ ਜਿਹੜੀ ਸਮੇਂ-ਸਮੇਂ ਤੇ ਲੋਕਾਂ ਨੂੰ ਟਾਰਗੇਟ ਦਿੰਦੀ ਹੈ। ਮੈਨੂੰ ਲੱਗਦਾ ਹੁਣ ਟਾਰਗੇਟ ਬਿਕਰਮ ਮਜੀਠੀਆ ਦੇ ਅੱਗੇ ਹੈ ਵੀ ਕਰਾ ਲਓ ਜੀ, ਜੇ ਤੁਸੀਂ ਪੰਥਕ ਏਕਤਾ ਕਰਾ ਸਕਦੇ ਹੋ ਤਾਂ। ਸੋ ਜੇ ਪੰਥਕ ਏਕਤਾ ਹੁਣ ਨਹੀਂ ਹੁੰਦੀ, ਬਿਕਰਮ ਮਜੀਠੀਏ ਤੋਂ ਵੀ ਨਹੀਂ ਹੁੰਦੀ, ਤੇ ਫਿਰ ਆਖਰੀ ਉਮੀਦ ਸ਼੍ਰੀ ਅਕਾਲ ਤਖਤ ਸਾਹਿਬ ਹੈ। ਸ਼੍ਰੀ ਅਕਾਲ ਤਖਤ ਸਾਹਿਬ ਚਾਹਣ, ਉੱਥੋਂ ਦੇ ਜਥੇਦਾਰ ਸਾਹਿਬ ਚਾਹਣ ਤੇ ਪੰਥਕ ਏਕਤਾ ਕਰਾ ਸਕਦੇ ਨੇ। ਅਗਰ ਪੰਥਕ ਏਕਤਾ ਨਹੀਂ ਹੁੰਦੀ, ਸਾਹਿਬ ਜੀ ਇੱਕ ਗੱਲ ਲਿਖ ਲਓ, ਪੰਜਾਬ 'ਚ ਅਕਾਲੀ ਦਲ ਦੀ ਸਰਕਾਰ ਨਹੀਂ ਆਉਣੀ।
ਹੂੰ
ਅੱਜ ਅਕਾਲੀ ਦਲ ਵੰਡੇ ਪਏ ਨੇ, ਕਿੰਨੇ ਅਕਾਲੀ ਦਲ ਹੋ ਗਏ, ਵੋਟਾਂ ਵੰਡੀਆਂ ਜਾਣੀਆਂ ਨੇ। ਸੋ ਇਸ ਕਰਕੇ ਪੰਥਕ ਸਰਕਾਰ ਨਹੀਂ ਆਉਣੀ। ਇਸੇ ਕਰਕੇ ਸੁਖਬੀਰ ਵੀ ਚਾਹੁੰਦਾ ਹੋਏਗਾ ਵੀ ਕਿਸੇ ਨਾ ਕਿਸੇ ਰੂਪ 'ਚ ਕਰ ਲਓ ਭਾਈ ਪੰਥਕ ਏਕਤਾ। ਹੋ ਸਕਦਾ ਨੇੜੇ ਆ ਕੇ ਸੁਖਬੀਰ ਵੀ ਅਸਤੀਫਾ ਦੇ ਦੇ ਵੀ ਜੇ ਮੈਂ ਅਸਤੀਫਾ ਨਹੀਂ ਦਿੰਦਾ, ਮੁੱਖ ਮੰਤਰੀ ਤਾਂ ਮੈਂ ਤਾਂ ਵੀ ਨਹੀਂ ਬਣਨਾ, ਕਿਉਂਕਿ ਸਰਕਾਰ ਤਾਂ ਮੇਰੀ ਆਉਣੀ ਨਹੀਂ, ਤੇ ਜੇ ਮੈਂ ਅਸਤੀਫਾ ਦੇਤਾ ਘੱਟੋ ਘੱਟ ਅਕਾਲੀ ਦਲ ਦੀ ਸਰਕਾਰ ਆ ਸਕਦੀ ਹੈ।
ਹੂੰ ਜੀ। ਹੂੰ
ਕਿਉਂਕਿ ਅਗਰ ਸੁਖਬੀਰ ਅਸਤੀਫਾ ਦੇ ਦੂ, ਜੇ ਸਾਰੇ ਧਿਰ ਇਕੱਠੀਆਂ ਹੋ ਗਈਆਂ ਤੇ ਫਿਰ ਅਕਾਲੀ ਦਲ ਇਕੱਠੇ ਵੀ ਹੋ ਜਾਣਗੇ, ਫਿਰ ਬੀਜੇਪੀ ਨਾਲ ਸਮਝੌਤਾ ਵੀ ਹੋ ਜੂ।
ਹੂੰ ਜੀ।
ਨਹੀਂ ਤਾਂ ਬੀਜੇਪੀ ਨੇ ਮਹਾਗਠਬੰਧਨ ਬਣਾ ਲੈਣਾ ਹੈ ਤੇ ਸਾਰੇ ਅਕਾਲੀ ਦਲਾਂ ਨੂੰ 5-5 10-10 ਸੀਟਾਂ ਉਹਨਾਂ ਨੇ ਆਫਰ ਕਰਨੀਆਂ ਨੇ, ਕਿਉਂਕਿ ਬੀਜੇਪੀ ਘੱਟੋ ਘੱਟ 60 ਤੋਂ 70 ਸੀਟਾਂ ਆਪਣੇ ਦਮ ਤੇ ਲੜੇਗੀ ਹੀ ਲੜੇਗੀ।
ਹੂੰ ਜੀ।
ਆ ਤੁਸੀਂ, ਮੈਂ ਅੰਕੜੇ ਕੱਢ ਰਿਹਾ ਸੀ ਸਾਹਿਬ ਜੀ ਕੱਲ, ਪੰਜਾਬ 'ਚ ਜਿਹੜੀਆਂ 24 ਦੀਆਂ ਇਲੈਕਸ਼ਨਾਂ ਹੋਈਆਂ ਨੇ ਉਹ 'ਚ 22 ਸੀਟਾਂ ਬੀਜੇਪੀ ਜਿੱਤੀ ਹੈ, ਔਰ ਪੁਰਾਣੇ ਸਮੇਂ 'ਚ ਬੀਜੇਪੀ 23 ਸੀਟਾਂ ਤੇ ਲੜਦੀ ਰਹੀ ਹੈ, 21 ਜਿੱਤਦੀ ਰਹੀ ਹੈ। ਹੁਣ ਤੱਕ ਬੀਜੇਪੀ ਪੰਜਾਬ ਦੀਆਂ 40 ਦੇ ਕਰੀਬ ਸੀਟਾਂ ਤੇ ਵੱਖ-ਵੱਖ ਸਮੇਂ 'ਚ ਜਿੱਤ ਦਾ ਸਵਾਦ ਲੈ ਚੁੱਕੀ ਹੈ ਜਾਂ ਲੀਡ ਦਾ ਸਵਾਦ, ਮਤਲਬ 40 ਸੀਟਾਂ ਤੇ।
ਹੂੰ
ਤੇ ਬੀਜੇਪੀ ਜਿਸ ਹਿਸਾਬ ਨਾਲ ਬਾਕੀ ਲੀਡਰਸ਼ਿਪ ਨੂੰ ਆਪਣੇ 'ਚ ਲਿਆ ਰਹੀ ਹੈ ਵੀ ਸਾਰੇ ਆ ਜਾਓ, ਸਾਰੇ ਆ ਜਾਓ, ਤੇ ਜੇ ਬੀਜੇਪੀ 27 ਦੇ ਵਿੱਚ 35-40 ਸੀਟਾਂ ਵੀ ਜਿੱਤ ਗਈ ਤੇ ਫਿਰ ਇਹ ਸਮਝ ਲਓ ਵੀ ਕਿਸੇ ਹੋਰ ਨੂੰ ਵੀ ਬਹੁਮਤ ਨਹੀਂ ਮਿਲਦਾ। ਮੈਂ ਕੱਲ ਵੀ ਗੱਲ ਕੀਤੀ ਸੀ ਵੀ ਜੇ ਅਕਾਲੀ 34-35 ਸੀਟਾਂ ਜਿੱਤ ਗਏ, 35 ਜਿੱਤ ਗਏ, ਸਮਝ ਲਓ ਕਿਸੇ ਹੋਰ ਨੂੰ ਵੀ ਬਹੁਮਤ ਨਹੀਂ ਮਿਲਦਾ।
ਹੂੰ ਹੂੰ
ਸੋ ਇਸ ਕਰਕੇ ਅਕਾਲੀ ਦਲ ਦਾ ਫਾਇਦਾ ਇਸੇ 'ਚ ਹੀ ਹੈ ਕਿ ਉਹ ਇਕੱਠੇ ਹੋ ਜਾਣ ਸਾਰੇ, ਕਿਉਂਕਿ ਕਿਸੇ ਇੱਕ ਅਕਾਲੀ ਦਲ ਦੀ ਅੱਜ ਉਹ ਸਥਿਤੀ ਨਹੀਂ ਹੈ ਕਿ ਉਹ ਸਰਕਾਰ ਬਣਾ ਲੇ।
ਹੂੰ ਜੀ। ਹੂੰ
ਜਦੋਂ ਪੰਜ ਮੈਂਬਰੀ ਕਮੇਟੀ ਸੀ, ਇੱਕ ਲਹਿਰ ਸੀ ਮੈਂਬਰਸ਼ਿਪ ਦੀ, ਉਦੋਂ ਤੱਕ ਸੰਭਾਵਨਾ ਸੀ ਕਿ ਪੰਥਕ ਸਰਕਾਰ ਬਣ ਸਕਦੀ ਹੈ, ਅੱਜ ਉਹਦੀ ਕੋਈ ਉਮੀਦ ਨਹੀਂ।
ਹੂੰ ਮਤਲਬ ਇੱਕ ਪਾਸੇ ਵੈਸੇ ਡੱਲਾ ਸਾਹਿਬ, ਇੱਕ ਪਾਸੇ ਮੈਂ ਅੰਤਲਾ ਸਵਾਲ ਹੀ ਕਰੂੰਗਾ, ਇੱਕ ਪਾਸੇ ਤੁਸੀਂ ਇਹ ਵੀ ਕਹਿ ਰਹੇ ਹੋ ਕਿ ਮਨਪ੍ਰੀਤ ਇਆਲੀ ਜਾਂ ਬਾਕੀ ਦੇ ਲੀਡਰ ਗਿਆਨੀ ਹਰਪ੍ਰੀਤ ਸਿੰਘ ਨੂੰ ਕੱਲਾ ਨਹੀਂ ਛੱਡਣਗੇ, ਪਰ ਤੁਸੀਂ ਇਹ ਵੀ ਨਾਲ ਜਤਾ ਰਹੇ ਹੋ ਕਿ ਇਸ ਵੇਲੇ ਲੋੜ ਹੈ ਕਿ ਇਕੱਠੇ ਹੋ ਜਾਣ, ਭਾਵੇਂ ਪੁਨਰ ਸੁਰਜੀਤ ਅਕਾਲੀ ਦਲ ਹੋਵੇ ਭਾਵੇਂ ਬਾਕੀ ਦੇ ਲੀਡਰ ਹੋਣ, ਸੁਖਬੀਰ ਸਿੰਘ ਬਾਦਲ ਨਾਲ ਰਲ ਜਾਣ। ਜੇ ਮੈਂ ਗਲਤ ਨਹੀਂ ਆ, ਇਹੀ ਕਹਿਣਾ ਚਾਹ ਰਹੇ ਹੋ ਤੁਸੀਂ?
ਇਸ ਕਰਕੇ ਨਹੀਂ ਗਿਆਨੀ ਹਰਪ੍ਰੀਤ ਸਿੰਘ ਨੂੰ ਇਕੱਲਾ ਛੱਡਣਗੇ, ਕਿਉਂਕਿ ਗਿਆਨੀ ਹਰਪ੍ਰੀਤ ਸਿੰਘ ਨਾਲੋਂ ਵੱਡੀ ਜਿਹੜੀ ਚੁਣੌਤੀ ਆ ਨਾ, ਉਹ ਹੁਕਮ ਹੈ ਸ਼੍ਰੀ ਅਕਾਲ ਤਖਤ ਸਾਹਿਬ ਦਾ। ਜਿਹੜਾ ਵੀ ਲੀਡਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਤੋਂ ਬਾਹਰ ਜਾਏਗਾ, ਉਹਨੂੰ ਵੋਟਾਂ ਨਹੀਂ ਪੈਣੀਆਂ, ਉਹ ਭਾਵੇਂ ਪਾਰਟੀ ਬੂਟੀ ਬਦਲ ਲੇ। ਇਸ ਕਰਕੇ ਗਿਆਨੀ ਹਰਪ੍ਰੀਤ ਸਿੰਘ ਨੂੰ ਛੱਡ ਕੇ ਨਹੀਂ ਜਾਣਗੇ, ਸਮੂਹਿਕ ਤੌਰ ਤੇ ਨਹੀਂ ਜਾਣਗੇ। ਇਹ ਨਹੀਂ ਹੋਏਗਾ ਵੀ 10-15 ਲੀਡਰ ਸਾਰੇ ਹੀ ਗਿਆਨੀ ਹਰਪ੍ਰੀਤ ਸਿੰਘ ਨੂੰ ਛੱਡ ਕੇ ਚਲੇ ਗਏ। ਮਨਪ੍ਰੀਤ ਇਆਲੀ ਨਹੀਂ ਜਾਂਦਾ, ਇਕਬਾਲ ਸਿੰਘ ਝੁੰਦਾ ਨਹੀਂ ਜਾਂਦਾ, ਸੰਤਾ ਸਿੰਘ ਉਮੈਦਪੁਰ ਨਹੀਂ ਜਾਂਦੇ, ਬੀਬੀ ਸਤਵੰਤ ਕੌਰ ਨਹੀਂ ਜਾਂਦੀ।
ਜੀ ਜੀ
ਔਰ ਮੈਨੂੰ ਨਹੀਂ ਲੱਗਦਾ ਦੂਜੇ ਵੀ ਜਾਣਗੇ। ਉਹ ਉਸ ਸੂਰਤ 'ਚ ਹੀ ਜਾਣਗੇ ਅਗਰ ਗਿਆਨੀ ਹਰਪ੍ਰੀਤ ਸਿੰਘ ਰਾਜੀ ਹੁੰਦੇ ਨੇ। ਲੇਕਿਨ ਗਿਆਨੀ ਹਰਪ੍ਰੀਤ ਸਿੰਘ ਨੇ ਰਾਜੀ ਉਦੋਂ ਹੋਣਾ ਜਦੋਂ ਸੁਖਬੀਰ ਬਾਦਲ 2 ਦਸੰਬਰ ਦਾ ਹੁਕਮਨਾਮਾ ਮੰਨਦਾ ਹੈ। ਹਾਂ, ਜੇ ਕੋਈ ਬਿਨਾਂ 2 ਦਸੰਬਰ ਦੇ ਹੁਕਮਨਾਮੇ ਦੀ ਰੋਸ਼ਨੀ 'ਚ ਕੋਈ ਇੱਕ ਅੱਧਾ ਲੀਡਰ ਚਲਿਆ ਗਿਆ ਸੁਖਬੀਰ ਬਾਦਲ ਦੇ ਨਾਲ, ਫਿਰ ਲਿਖਾ ਲਓ, ਫਿਰ ਉਹ ਐਮਐਲਏ ਐਮਪੀ ਨਹੀਂ ਬਣਦਾ ਭਵਿੱਖ 'ਚ, ਕਿਉਂਕਿ ਉਹਦੇ ਤੇ ਫਿਰ ਇਹ ਠੱਪਾ ਲੱਗ ਜਾਣਾ ਕਿ ਇਹ ਪਿੱਠ ਦਿਖਾ ਗਿਆ ਔਰ 2 ਦਸੰਬਰ ਦਾ ਹੁਕਮਨਾਮਾ ਨਹੀਂ ਮੰਨਿਆ। ਇਸ ਕਰਕੇ ਲੀਡਰ ਵੀ ਆ, ਅਲਟੀਮੇਟਲੀ ਪੰਥਕ ਏਕਤਾ ਦੀ ਗੱਲ ਤੁਰੂਗੀ, ਲੇਕਿਨ ਗੱਲ ਆ ਕੇ ਖੜਨੀ ਉੱਥੇ ਹੀ ਹੈ ਕਿ 2 ਦਸੰਬਰ ਦੇ ਹੁਕਮਨਾਮੇ ਤੋਂ ਬਿਨਾਂ ਅਸੀਂ ਕਿਵੇਂ ਸਮਝੌਤਾ ਕਰ ਲਈਏ।
ਬਿਲਕੁਲ,
ਇਹ ਗੱਲ ਮਹੱਤਵਪੂਰਨ।
ਬਿਲਕੁਲ ਬਿਲਕੁਲ। ਡੱਲਾ ਸਾਹਿਬ, ਬਹੁਤ ਸ਼ੁਕਰੀਆ ਤੁਹਾਡੇ ਵਿਸ਼ਲੇਸ਼ਣ ਵਾਸਤੇ, ਔਰ ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ ਉਹ ਵੀ ਖੈਰ ਦੱਸਦੇ ਰਵਾਂਗੇ। ਬਣੇ ਰਹੋ one india punjabi.